ਦੇਖੋ ਨਾ, ਦੋ ਐਕਸਟਰੀਮਸ ਨੇ। ਇੱਕ ਪਾਸੇ ਤਾਂ ਇੰਨੀ ਔਰਤ ਦੱਬੀ ਜਾਂਦੀ ਹੈ ਕਿ ਉਹਨੂੰ ਮਰਜ਼ੀ ਦਾ ਵਿਆਹ ਤਾਂ ਛੱਡੋ ਜੀ, ਉਹਨੂੰ ਮਰਜ਼ੀ ਦਾ ਪੜ੍ਹਾਈ ਤੱਕ ਉਹਨੂੰ ਕਰਨ ਤੋਂ ਰੋਕਿਆ ਜਾਂਦਾ।
ਜੀ ਜੀ ਜੀ
ਦੂਜੀ Extreme ਆ ਚੁੱਕੀ ਹੈ ਕਿ ਉਹ ਲਿਵ ਇਨ ਰਿਲੇਸ਼ਨਸ਼ਿਪ 'ਚ ਪਹੁੰਚ ਚੁੱਕੀ ਹੈ ਕਿ ਮੈਂ ਵਿਆਹ ਕਰਨਾ ਹੀ ਨਹੀਂ ਤੇ ਨਾ ਮੈਂ ਬੱਚੇ ਕਰਨੇ ਨੇ, ਯਾਨੀ ਇਸ ਪੱਧਰ ਤੇ ਵੀ ਔਰਤ ਦੀ ਇੱਕ ਬਗਾਵਤੀ ਸੁਰ ਦਿਸ ਰਹੀ ਹੈ।
ਹੂੰ
ਸੋ ਜਿਹੜਾ ਉਹ ਵਿਚਕਾਰਲਾ ਸੁਮੇਲ ਨਿਕਲਦਾ ਕਿ ਇੱਕ ਪਾਸੇ ਉਹਨੇ ਜ਼ਿੰਦਗੀ ਭਰ ਚੂੰ ਵੀ ਨਹੀਂ ਕਰਨੀ ਤੇ ਹਮੇਸ਼ਾ ਲਈ ਕਿ ਮੈਂ ਦੱਬੀ ਕੁਚਲੀ ਹੀ ਰਹਿਣਾ, ਜੋ ਹੁਕਮ ਹੋਏਗਾ ਮੰਨੀ ਜਾਣਾ, ਭਾਵੇਂ ਉਸ 'ਚ ਡੋਮੈਸਟਿਕ ਵਾਇਲੈਂਸ ਹੋਏ, ਜੋ ਮਰਜ਼ੀ ਹੋਏ, ਉਹਨੇ ਸਹਿਣਾ। ਤੇ ਦੂਜੀ Extreme ਉਹ ਇਸ ਬਗਾਵਤ ਤੇ ਹੈ ਕਿ ਮੈਂ ਵਿਆਹ ਕਰਨਾ ਹੀ ਨਹੀਂ।
ਹੂੰ
ਹੁਣ ਇਹ ਸਾਰੇ ਦੇ ਵਿਚਕਾਰ ਜਿਹੜੀਆਂ ਤਾਂ ਸਦਰਾਂ ਹੁੰਦੀਆਂ ਨੇ ਕਿਸੇ ਦੀਆਂ, ਦੇਖੋ ਉਦੋਂ ਉਦੋਂ ਹੀ ਇਹ ਹੁੰਦੀਆਂ ਨੇ ਕਿ ਜਦੋਂ ਕੋਈ ਮਾਂ ਜਾਂ ਪਿਓ ਆਪਣੇ ਬੱਚੇ ਨਾਲ ਤੁਸੀਂ ਦੋਸਤੀ ਵਾਲਾ ਰਿਲੇਸ਼ਨ ਨਾ ਰੱਖੋ, ਉਸ ਨੂੰ ਉਹ ਯਾਨੀ ਉਹਦੀਆਂ ਕੀ ਨੇ ਅੰਦਰ ਜਜ਼ਬਾਤ ਕੀ ਨੇ, ਉਹ ਸਾਰਾ ਕੁਛ ਨਾ ਸਮਝੋ ਤੇ ਧੱਕੋ ਜ਼ੋਰੀ ਜਦੋਂ ਕੀਤਾ ਹੋਏ ਤਾਂ ਉਹਦੇ ਵਿੱਚ ਜੋ ਇਸ ਤਰੀਕੇ ਦਾ ਰੰਗ ਸਾਹਮਣੇ ਆ ਰਿਹਾ ਕਿ ਮੈਂ ਕਤਲ ਹੀ ਕਰ ਦੇਣਾ, ਮੈਂ ਖਤਮ ਹੀ ਕਰ ਦੇਣਾ, ਯਾਨੀ ਇਹ ਇਹ ਹੈਵਾਨੀਅਤ ਦੀ ਸਿਖਰ ਹੈ ਕਿ ਮੈਂ ਮਾਰ ਮੁਕਾ ਦੇਣਾ, ਇੰਨਾ ਮਨ ਵਿੱਚ ਜ਼ਹਿਰ, ਤੇ ਉਹ ਸਿਰਫ ਕਿ ਮੈਂ ਆਪਣੇ ਪ੍ਰੇਮੀ ਦੇ ਨਾਲ ਜਾਣਾ, ਜੋ ਕਿ ਕਿਉਂਕਿ ਜਦੋਂ ਇਸ ਜਨੂੰਨ 'ਤੇ ਬੰਦਾ ਪਹੁੰਚ ਜਾਏ ਉਹਦੀ ਸੋਚਣ ਸਮਝਣ ਦੀ ਸ਼ਕਤੀ ਖਤਮ ਹੋ ਜਾਂਦੀ ਹੈ ਤੇ ਉਹ ਤਾਂ ਫਿਰ ਸਿਰਫ ਇੱਕ ਤੁਸੀਂ ਸਮਝ ਲਓ ਕਿ ਜਿਸ ਤਰੀਕੇ ਦਾ ਇਹ ਆਪਣੇ ਸਾਹਮਣੇ ਮਾਹੌਲ ਹੈ ਉਸ ਤਰੀਕੇ ਦੀ ਬਗਾਵਤੀ ਸੁਰ ਕੇ ਕਦੇ ਕੋਈ ਬੇਟੀ ਮਾਂ ਪਿਓ ਦਾ ਕਤਲ ਕਰਵਾ ਦਿੰਦੀ ਹੈ ਜਾਇਦਾਦ ਖਾਤਰ, ਤੇ ਫਿਰ ਕੋਈ ਨੂੰਹ ਇਸ ਤਰੀਕੇ ਸਹੁਰਿਆਂ ਦਾ ਕਤਲ ਕਰਵਾ ਦਿੰਦੀ ਹੈ, ਝੂਠੇ ਕੇਸ ਪਾ ਦਿੰਦੀ ਹੈ।
ਹੂੰ ਹੂੰ
ਇਹ ਸਾਰਾ ਵਰਤਾਰਾ ਵਿਗੜੇ ਹੋਏ ਮਾਹੌਲ 'ਚੋਂ ਹੈ ਕਿ ਅਸੀਂ ਅਸਲ ਵਿੱਚ ਇੱਕ ਪਾਸੇ ਯਾਨੀ ਹੱਦੋਂ ਵੱਧ ਖੁੱਲ੍ਹ ਦੇ ਦੇਣੀ, ਦੂਜੇ ਪਾਸੇ ਕਿਉਂਕਿ ਸਮਾਜ ਇੱਕ ਤਬਦੀਲੀ ਦੇ ਵਿੱਚ ਹੈ ਕਿ ਇੱਕ ਪਾਸੇ ਤੁਸੀਂ ਟਰਾਂਸਜੈਂਡਰ ਦੇਖ ਸਕਦੇ ਹੋ, L G T B Q ਆ ਰਹੇ ਨੇ, ਦੂਜੇ ਪਾਸੇ ਇਹ ਜਿਵੇਂ ਮੈਂ ਦੱਸਿਆ ਲਿਵ ਇਨ ਜਾਂ ਫਿਰ ਇੱਕ ਵਿਆਹ ਤੋਂ ਹੀ ਇਨਕਾਰੀ ਹੋ ਜਾਣਾ, ਤੇ ਜਾਂ ਉਹ ਪੱਧਰ ਜਿਹਦੀ ਸੋਚ ਤੇ ਸਮਝ ਬਸ ਜੇ ਨਾ ਮੰਨੀ ਗਈ ਤਾਂ ਮੈਂ ਆਰ ਜਾਂ ਪਾਰ ਚਲੀ ਜਾਣਾ, ਉਹ ਇੱਕ ਵੱਖ ਪਹਿਲੂ ਜਿਹੜਾ ਸ਼ੁਰੂ ਹੋਇਆ।
ਹੂੰ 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 ਜੀ
ਇਸ ਨੂੰ ਨਜਿੱਠਣ ਲਈ ਸਾਨੂੰ ਮੁੱਢ ਯਾਨੀ ਜਦੋਂ ਤੋਂ ਸ਼ੁਰੂ ਹੁੰਦਾ ਹੈ ਕੰਮ, ਬੱਚੇ ਜੰਮਣ ਤੋਂ ਲੈ ਕੇ ਪਹਿਲਾਂ ਇੱਕ ਰਿਸਪੋਂਸਿਬਿਲਿਟੀ ਮਾਪੇ ਸਮਝਣ, ਕਿਉਂਕਿ ਹੁਣ ਤਾਂ ਬਸ ਜੰਮਿਆ ਜੀ ਆ ਫਲਾਣੀ ਸਾਡੀ ਆਇਆ ਸਾਂਭੂਗੀ ਤੇ ਅਸੀਂ ਆਪੋ ਆਪਣੇ ਕੰਮਾਂ 'ਚ ਬਿਜ਼ੀ ਹਾਂ, ਤੇ ਫਿਰ ਉਹਦੇ ਅੱਗੇ ਰੱਖ ਦਿੱਤਾ ਜਾਂਦਾ ਸੋਸ਼ਲ ਮੀਡੀਆ, ਲਓ ਜੀ ਮੋਬਾਈਲ ਦੇਖੋ ਤੇ ਕਰੋ।
ਹੂੰ
ਸੋ ਇਹ ਵਰਤਾਰੇ ਨੇ ਸਾਰਾ ਮਾਹੌਲ ਵਿਗਾੜ ਛੱਡਿਆ।
ਹੂੰ।